ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਸਾਹਿਤ ਦੇ ਰੂਪ ਆਪਾਂ ਪੜ੍ਹ ਰਹੇ ਸੀਗੇ, ਕਵਿਤਾ ਤੇ ਗੀਤ ਆਪਾਂ ਪੜ੍ਹ ਚੁੱਕੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਗਜ਼ਲ ਦੀ। ਦੇਖੋ, ਇਹ ਬੋਲਣ ਦੇ ਵਿੱਚ ਵੀ ਹੈ ਨਾ ਬੜਾ ਮਤਲਬ ਇੱਕ ਰੂਹ ਨੂੰ ਸੰਤੁਸ਼ਟ ਕਰਨ ਵਾਲਾ ਸ਼ਬਦ ਹੈ, ਹਨਾ। ਹੁਣ ਜਿਵੇਂ ਆਪਾਂ ਕਈ ਵਾਰੀ ਉਹੀ ਜ਼ੋਰ ਦੇ ਕੇ ਬੋਲ ਦਿੰਦੇ ਹਾਂ ਗਜ਼ਲ, ਐਕਚੁਅਲੀ ਚ ਗਜ਼ਲ ਨਹੀਂ ਹੈ, ਗਜ਼ਲ। ਹਾਂ, ਬੜਾ ਸ਼ਾਨਦਾਰ ਹੈ ਨਾ ਗਜ਼ਲ। ਪੰਜਾਬੀ ਦੇ ਵਿੱਚ ਗਜ਼ਲ ਜਦੋਂ ਲਿਖੀ ਜਾਣ ਲੱਗੀ ਹੈ ਤੇ ਫਾਰਸੀ ਕਾਵਿ ਪਰੰਪਰਾ ਦੀ ਦੇਣ ਆ ਬਈ। ਫਾਰਸੀ, ਧਿਆਨ ਰੱਖਿਓ, ਫਾਰਸੀ ਕਾਵਿ ਪਰੰਪਰਾ ਚੋਂ ਆਈ ਹੈ ਇਹ ਸਾਡੇ ਗਜ਼ਲ। ਪਹਿਲੀ ਗੱਲ ਜਿਹੜੀ ਲਿਖੀ ਹੋਈ ਹੈ ਗਜ਼ਲ ਦੇ ਵਿੱਚ, ਧਿਆਨ ਰੱਖਣੀ ਹੈ ਤੁਸੀਂ, ਇਹ ਫਾਰਸੀ ਕਾਵਿ ਪਰੰਪਰਾ ਹੈ। ਇਹ ਇਹ ਥੋੜਾ ਜਿਹਾ ਤੁਸੀਂ ਯਾਦ ਰੱਖਣੀ ਹੈ ਗੱਲ, ਬੜੀ ਸ਼ਾਨਦਾਰ ਇੰਪੋਰਟੈਂਟ ਗੱਲਾਂ ਹੀ। ਆਪਾਂ ਕੰਮ ਦੀ ਗੱਲ ਕਰਨੀ ਹੈ, ਸਿੱਧੀ ਐਗਜ਼ਾਮ ਦੇ ਦ੍ਰਿਸ਼ਟੀ ਤੋਂ ਕਰਨੀ ਹੈ ਜਿਹੜੀ ਗੱਲ ਕਰਨੀ ਹੈ, ਹਨਾ। ਇੱਕ ਅੱਛਾ ਜਿਹਾ ਰੰਗ ਸਿਲੈਕਟ ਕਰਨ ਦੋ ਮੈਨੂੰ, ਫਿਰ ਗੱਲ ਕਰਦਾ। ਇੱਕ ਮਿੰਟ। ਹਾਂ, ਠੀਕ ਹੈ। ਹਾਂ, ਫਾਰਸੀ ਕਾਵਿ ਪਰੰਪਰਾ ਦੀ ਦੇਣ ਆ। ਦੇਖੋ, ਪਹਿਲੀ ਲਾਈਨ ਲਿਖੀ ਬੜੀ ਸ਼ਾਨਦਾਰ, ਪੰਜਾਬੀ ਵਿੱਚ ਗਜ਼ਲ ਫਾਰਸੀ ਕਾਵਿ ਪਰੰਪਰਾ ਦੀ ਦੇਣ ਹੈ, ਕਿਉਂਕਿ ਅਰਬੀ ਫਾਰਸੀ ਦੇ ਵਿੱਚ ਲਿਖੀ ਜਾਂਦੀ ਸੀ ਇਹ। ਭਾਰਤ ਤੇ ਪੰਜਾਬ ਵਿੱਚ ਇਸ ਦਾ ਪ੍ਰਵੇਸ਼, ਆ ਮੁਸਲਮਾਨ ਆਏ ਆ, ਫਾਰਸੀ ਭਾਸ਼ਾ ਲੈ ਕੇ ਆਏ ਆ ਤੇ ਉਹਦੇ ਨਾਲ ਨਾਲ ਉਹ ਗਜ਼ਲ ਵੀ ਲੈ ਕੇ ਆਏ ਆ। ਸਹੀ ਗੱਲ ਹੈ, ਬਿਲਕੁਲ ਜਾਇਜ਼ ਹੈ ਇਹ। ਆਧੁਨਿਕ ਪੰਜਾਬੀ ਕਵਿਤਾ ਵਿੱਚ ਗਜ਼ਲ ਰੂਪਾਕਾਰ ਉਰਦੂ ਗਜ਼ਲ ਤੋਂ ਪ੍ਰਭਾਵਿਤ ਹੈ। ਲਓ ਜੀ, ਦੋ ਪ੍ਰਸ਼ਨ ਬਣ ਗਏ ਆ ਤੇ ਬੜੇ ਸ਼ਾਨਦਾਰ ਹੈ ਇਹ। ਦੇਖ ਲਓ, ਪੰਜਾਬੀ ਦੇ ਵਿੱਚ ਜਦੋਂ ਗਜ਼ਲ ਲਿਖਣੀ ਸ਼ੁਰੂ ਹੁੰਦੀ ਹੈ, ਉਦੋਂ ਤਾਂ ਫਾਰਸੀ ਕਾਵਿ ਪਰੰਪਰਾ ਦੇ ਅਧੀਨ ਲਿਖਣੀ ਸ਼ੁਰੂ ਹੁੰਦੀ ਹੈ, ਫਾਰਸੀ ਕਾਵਿ ਪਰੰਪਰਾ ਤੋਂ ਪ੍ਰਭਾਵਿਤ ਹੈ। ਠੀਕ ਹੈ, ਜਦੋਂ ਗਜ਼ਲ ਲਿਖਣੀ ਸ਼ੁਰੂ ਹੋਈ ਹੈ। ਦੱਸੂਗਾ ਤੁਹਾਨੂੰ ਸਭ ਤੋਂ ਪਹਿਲੀ ਵਾਰੀ ਗਜ਼ਲ ਕਿਹਨੇ ਲਿਖੀ ਜਾਂ ਕੁਛ, ਇਹ ਵੀ ਦੱਸ ਦੂੰਗਾ। ਹਾਂ, ਹੁਣ ਦੇਖੋ ਕੀ ਲਿਖਿਆ, ਆਧੁਨਿਕ ਪੰਜਾਬੀ ਕਵਿਤਾ ਵਿੱਚ। ਇੱਕ ਤਾਂ ਗੱਲ ਲਿਖੀ ਹੈ ਪੰਜਾਬੀ ਵਿੱਚ, ਇੱਕ ਲਿਖਿਆ ਆਧੁਨਿਕ ਪੰਜਾਬੀ ਕਵਿਤਾ ਵਿੱਚ ਗਜ਼ਲ ਹੈ ਜਿਹੜੀ, ਗਜ਼ਲ ਰੂਪਾਕਾਰ ਉਰਦੂ ਗਜ਼ਲ ਤੋਂ ਪ੍ਰਭਾਵਿਤ ਹੈ। ਧਿਆਨ ਰੱਖਣਾ ਤੁਸੀਂ, ਫਾਰਸੀ ਤੇ ਉਰਦੂ ਅਲੱਗ-ਅਲੱਗ ਭਾਸ਼ਾਵਾਂ ਤੁਹਾਨੂੰ ਪਤਾ ਹੀ ਹੈ। ਪੰਜਾਬੀ ਵਿੱਚ ਗਜ਼ਲ ਦਾ ਆਰੰਭ ਹੈ ਜਿਹੜਾ, ਉਹ ਫਾਰਸੀ ਕਾਵਿ ਪਰੰਪਰਾ ਤੋਂ ਪ੍ਰਭਾਵਿਤ ਹੋ ਕੇ ਸ਼ੁਰੂ ਹੁੰਦਾ ਹੈ ਆਰੰਭ। ਜੇ ਆਪਾਂ ਆਧੁਨਿਕ ਪੰਜਾਬੀ ਕਵਿਤਾ ਦੀ ਗੱਲ ਕਰੀਏ ਤਾਂ ਆਧੁਨਿਕ ਪੰਜਾਬੀ ਕਵਿਤਾ ਦੀ ਜਿਹੜੀ ਗਜ਼ਲ ਹੈ, ਉਹ ਉਰਦੂ ਗਜ਼ਲ ਤੋਂ ਪ੍ਰਭਾਵਿਤ ਹੈ। ਦੋਨੇ ਗੱਲਾਂ ਧਿਆਨ 'ਚ ਰੱਖਣੀਆਂ ਤੁਸੀਂ। ਠੀਕ ਹੈ ਬਈ, ਗੱਲ ਕਲੀਅਰ ਹੈ ਨਾ? ਕਿਉਂਕਿ ਦੋਨੇ ਫਾਰਸੀ 'ਚ ਵੀ ਗਜ਼ਲ ਲਿਖੀ ਜਾਂਦੀ ਸੀ, ਉਰਦੂ 'ਚ ਵੀ, ਉਰਦੂ ਬਾਅਦ ਦੇ ਵਿੱਚ ਲਿਖੀ ਜਾਂਦੀ ਰਹੀ ਹੈ ਨਾ। ਆਧੁਨਿਕ ਪੰਜਾਬੀ ਗਜ਼ਲ ਹੈ ਜਿਹੜੀ, ਉਹ ਉਰਦੂ ਤੋਂ ਜ਼ਿਆਦਾ ਪ੍ਰਭਾਵਿਤ ਹੈ, ਉਰਦੂ ਤੋਂ ਹੀ ਪ੍ਰਭਾਵਿਤ ਹੈ ਅਸਲ ਦੇ ਵਿੱਚ, ਫਾਰਸੀ ਤੋਂ ਪਹਿਲਾਂ ਪ੍ਰਭਾਵਿਤ ਹੁੰਦੀ ਸੀ। ਬਈ ਜਿੰਨਾ ਚਿਰ ਫਾਰਸੀ ਜਿਵੇਂ ਰਹੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ ਤਾਂ ਫਾਰਸੀ ਰਾਜ ਭਾਸ਼ਾ ਰਹੀ ਹੈ। ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਰਾਜ ਭਾਸ਼ਾ ਫਾਰਸੀ ਰਹੀ ਹੈ, ਤੇ ਗਜ਼ਲਾਂ ਉਦੋਂ ਲਿਖੀਆਂ ਜਾਂਦੀਆਂ ਰਹੀਆਂ। ਤੇ ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ ਤੁਹਾਨੂੰ ਪਤਾ ਆਧੁਨਿਕ ਹੈ ਜਿਹੜੀ, ਉਹ ਕਹਿ ਹੀ ਦਿੰਦੇ ਆ, ਹੱਥ ਕੰਗਣ ਨੂੰ ਆਰਸੀ ਕੀ ਤੇ ਪੜ੍ਹੇ ਲਿਖੇ ਨੂੰ ਫਾਰਸੀ ਕੀ। ਵੀ ਪੜ੍ਹਿਆ ਲਿਖਿਆ ਬੰਦਾ ਜੇ ਫਾਰਸੀ ਨਾ ਵੀ ਜਾਣਦਾ ਹੋਊਗਾ ਤਾਂ ਵੀ ਕੋਈ ਗੱਲ ਨਹੀਂ। ਪਹਿਲਾਂ ਫਾਰਸੀ ਜਿਹੜਾ ਪੜ੍ਹਿਆ ਲਿਖਿਆ ਹੁੰਦਾ ਸੀ ਉਹਨੂੰ ਹੀ, ਜਿਹੜਾ ਫਾਰਸੀ ਪੜ੍ਹਦਾ ਸੀ ਉਹਨੂੰ ਹੀ ਪੜ੍ਹਿਆ ਲਿਖਿਆ ਮੰਨਿਆ ਜਾਂਦਾ ਸੀਗਾ। ਫਾਰਸੀ ਦਾ ਪ੍ਰਭਾਵ ਬੜਾ ਰਿਹਾ ਸਾਡੇ ਦੇਸ਼ ਦੇ ਉੱਪਰ। ਤੇ ਹੁਣ ਵਰਤਮਾਨ ਦੇ ਵਿੱਚ ਜੇ ਆਪਾਂ ਕਹੀਏ ਤਾਂ ਉਰਦੂ ਦਾ ਜ਼ਿਆਦਾ ਪ੍ਰਭਾਵ ਹੈ, ਉਰਦੂ। ਗਜ਼ਲ ਦੀ ਅਰਥ ਤੇ ਪਰਿਭਾਸ਼ਾ ਦੇਖ ਲਓ, ਗਜ਼ਲ ਦੇ ਸ਼ਾਬਦਿਕ ਅਰਥ ਬੜੇ ਸ਼ਾਨਦਾਰ ਹੈ। ਮਹਿਬੂਬ ਨਾਲ ਖੇਡਣਾ ਹੈ, ਔਰਤਾਂ ਨਾਲ ਇਸ਼ਕ ਤੇ ਮੁਹੱਬਤ ਦੀਆਂ ਗੱਲਾਂ ਕਰਨੀਆਂ, ਉਹ ਸ਼ੇਰ ਜਿਹੜੇ ਔਰਤਾਂ ਦੇ ਜ਼ਿਕਰ ਵਿੱਚ ਕਹੇ ਗਏ ਹੋਣ, ਜਿਹਦੇ ਵਿੱਚ ਔਰਤਾਂ ਦਾ ਜ਼ਿਕਰ ਹੋਵੇ ਹੈ, ਔਰਤ ਦੇ ਬਾਰੇ ਹੈ ਨਾ। ਗਜ਼ਲ ਦੇ ਸ਼ਾਬਦਿਕ ਅਰਥ ਆਹੀ ਰਹੀ ਹੈ, ਆਹੀ ਰਹੇ ਆ। ਆਧੁਨਿਕ ਜਿਹੜੀ ਗਜ਼ਲ ਹੈ, ਆਧੁਨਿਕ ਤੱਕ ਜਦੋਂ ਪਹਿਲਾਂ ਗਜ਼ਲ ਲਿਖਦੀ ਜਦੋਂ ਲਿਖੀ ਜਾਂਦੀ ਸੀਗੀ ਤੇ ਉਦੋਂ ਉਹਦੇ ਵਿੱਚ ਮਤਲਬ ਕਿ ਔਰਤ ਨੂੰ ਸੰਬੋਧਨ ਹੀ ਹੁੰਦੀ ਸੀਗੀ, ਉਹਦੇ ਨਾਲ ਆਪਣੇ ਮਹਿਬੂਬ ਨਾਲ, ਆਪਣੇ ਪਿਆਰੇ ਨਾਲ ਇਸ਼ਕ ਦੀਆਂ ਗੱਲਾਂ ਕਰਨੀਆਂ। ਗਜ਼ਲ ਦੇ ਸ਼ਾਬਦਿਕ ਅਰਥ ਇਹੀ ਰਹੇ ਆ, ਅੱਜ ਵੀ ਇਹੀ ਹੈ। ਪਰ ਹੁਣ ਕੀ ਹੈ ਵੀ ਇਹਦੇ ਇਹਦੇ ਜਿਹੜੇ ਵਿਸ਼ੇ ਹੈ ਉਹ ਵੰਨ ਸੁਵੰਨੇ ਹੋ ਗਏ ਆ। ਔਰ ਵਿਸ਼ਾ ਜਿਹੜਾ ਇਕੱਲਾ ਇਸ਼ਕ ਔਰਤ ਨਾ ਰਹਿ ਕੇ ਹੋਰ ਵਿਸ਼ਿਆਂ ਤੇ ਲਿਖੀ ਜਾ ਰਹੀ ਹੈ ਗਜ਼ਲ, ਸਮਾਜਿਕ ਵਿਸ਼ਿਆਂ ਤੇ ਵੀ ਲਿਖੀ ਜਾ ਰਹੀ ਹੈ, ਆਰਥਿਕ ਵਿਸ਼ਿਆਂ ਤੇ ਵੀ। ਗਜ਼ਲ ਜਿੱਥੇ ਆਵੇ, ਆਪਾਂ ਪੜ੍ਹੀਆਂ ਹੀ ਸੀ ਨਾ ਤ੍ਰਿਲੋਚਨ ਲੋਚੀ ਦੀ, ਤੇ ਆਹ ਜਦੋਂ ਮੈਂ ਪੜ੍ਹਾਈਆਂ ਸੀ ਤੁਹਾਨੂੰ ਸੈਕਿੰਡ ਗ੍ਰੇਡ ਫਸਟ ਗ੍ਰੇਡ 'ਚ, ਤੁਸੀਂ ਪੜ੍ਹੋ ਬਾਰ੍ਹਵੀਂ ਵਾਲੀ ਕਿਤਾਬ ਦੇ ਵਿੱਚ ਗਜ਼ਲਾਂ ਲਿਖੀਆਂ, ਬੜੇ ਸ਼ਾਨਦਾਰ ਤਰੀਕੇ ਨਾਲ ਲਿਖੀਆਂ, ਤੇ ਉਹਦੇ ਵਿੱਚ ਹੈ ਹੀ ਕੋਈ ਨਹੀਂ ਐਵੇਂ ਦਾ ਵੀ ਔਰਤਾਂ ਨਾਲ ਹੀ ਇਸ਼ਕ ਦੀਆਂ ਗੱਲਾਂ ਕੀਤੀਆਂ ਹੋਣ। ਹਾਂ, ਆਬਿਦ ਅਲੀ ਕਹਿੰਦਾ, ਆਬਿਦ ਅਲੀ ਨੇ ਨਾ ਬੜੀ ਸ਼ਾਨਦਾਰ ਪਰਿਭਾਸ਼ਾ ਦਿੱਤੀ ਹੈ ਇਹਦੀ। ਆਬਿਦ ਅਲੀ ਗਜ਼ਲ ਗਾਇਕ ਹੈ, ਇਹ ਗਜ਼ਲ ਲਿਖਣ ਵਾਲਾ ਹੈ, ਗਜ਼ਲ ਰਚੀਤਾ ਹੈ ਇੱਕ। ਉਹ ਕਹਿੰਦਾ ਵੀ ਗਜ਼ਲ ਹੈ ਜਿਹੜੀ ਉਸ ਦਰਦਨਾਕ ਆਵਾਜ਼ ਨੂੰ ਕਹਿੰਦੇ ਹਨ ਜੋ ਸ਼ਿਕਾਰੀ ਕੁੱਤਿਆਂ ਤੋਂ ਜਾਨ ਬਚਾਉਣ ਲਈ ਨਿਰਾਸ਼ ਹੋਇਆ ਹਿਰਨ ਸੰਕਟ ਦੇ ਸਮੇਂ ਕੱਢਦਾ ਹੈ। ਕਹਿੰਦਾ ਉਹ ਦਰਦ ਭਰੀ ਆਵਾਜ਼ ਹੈ ਵੀ ਜਿਵੇਂ ਮੰਨ ਲਓ ਕਿਸੇ ਹਿਰਨ ਦੇ ਪਿੱਛੇ ਸ਼ਿਕਾਰੀ ਕੁੱਤੇ ਪੈ ਜਾਣ ਤਾਂ ਉਹ ਸ਼ਿਕਾਰੀ ਕੁੱਤਿਆਂ ਤੋਂ ਬਚਣ ਵਾਸਤੇ ਜਿਹੜੀ ਦਰਦਨਾਕ ਆਵਾਜ਼ ਕੱਢਦਾ ਹੈ, ਉਸ ਦਰਦਨਾਕ ਆਵਾਜ਼ ਨੂੰ ਉਸ ਦਰਦਨਾਕ ਆਵਾਜ਼ ਨੂੰ ਉਪਮਾ ਦੇ ਕੇ ਕਵੀ ਕੌਣ ਭਲਾ, ਹਾਂ ਆਬਿਦ ਅਲੀ ਨੇ ਗਜ਼ਲ ਕਿਹਾ ਹੈ। ਕਾਵਿ ਖੇਤਰ ਵਿੱਚ ਇਹ ਸ਼ਬਦ ਦਰਦਮਈ ਤੇ ਪ੍ਰੇਮ ਦੀ ਤੜਫ ਵਾਲੀ ਕਵਿਤਾ ਲਈ ਵਰਤਿਆ ਜਾਣ ਲੱਗਿਆ, ਪਰ ਬਾਅਦ ਵਿੱਚ ਹੋਰ ਵੀ ਸਮਾਜਿਕ ਵਿਸ਼ੇ ਗਜ਼ਲ ਦਾ ਹਿੱਸਾ ਬਣਨ ਲੱਗ ਗਏ। ਤੁਹਾਨੂੰ ਮੈਂ ਇਹ ਗੱਲ ਦੱਸ ਚੁੱਕਿਆ। ਪਹਿਲਾਂ ਤਾਂ ਇਹੀ ਕੁਛ ਹੁੰਦਾ ਸੀਗਾ ਦਰਦਮਈ ਤੇ ਪ੍ਰੇਮ ਦੀ ਤੜਫ ਵਾਲੀ ਕਵਿਤਾ 'ਚ, ਹਨਾ। ਅਰਬੀ ਫਾਰਸੀ ਗਜ਼ਲ ਹੈ ਜਿਹੜੀ ਉਹ ਇਸ਼ਕ ਕੇਂਦਰੀ ਮਹੱਤਤਾ ਰੱਖਦਾ ਸੀਗਾ ਅਰਬੀ ਫਾਰਸੀ ਗਜ਼ਲ 'ਚ। ਧਿਆਨ ਰੱਖਿਓ, ਪੰਜਾਬੀ ਵਿੱਚ ਗਜ਼ਲ ਦੀ ਜਿਹੜੀ ਪਰੰਪਰਾ ਸ਼ੁਰੂ ਹੁੰਦੀ ਹੈ ਉਹ ਅਰਬੀ ਫਾਰਸੀ ਤੋਂ ਹੀ ਸ਼ੁਰੂ ਹੁੰਦੀ ਹੈ, ਫਾਰਸੀ ਤੋਂ ਹੀ। ਇਸੇ ਕਰਕੇ ਅਰਬੀ ਫਾਰਸੀ ਵਿੱਚ ਇਸ਼ਕ ਸੀ ਜਿਹੜਾ ਉਹ ਕੇਂਦਰੀ ਮਹੱਤਵ ਵਾਲਾ ਸੀਗਾ।
ਹਾਂ, ਆ ਦੇਖੋ, ਇਸ਼ਕ ਕੇਂਦਰੀ ਮਹੱਤਵ ਹੋਣ ਕਰਕੇ ਹੀ ਕਿਹਾ ਜਾਂਦਾ ਸੀ ਵੀ ਗਜ਼ਲ ਜਿਹੜੀ ਆ ਵਿਸ਼ਾ ਸੰਕੀਰਣ ਹੈ, ਗਜ਼ਲ ਦਾ ਸੰਕੀਰਣ ਆ ਵੀ ਇੱਕ ਹੀ ਤਾਂ ਹੈ ਵੀ ਇਸ਼ਕ ਦੀ ਗੱਲ ਹੀ ਹੈ। ਇਸ਼ਕ ਦੇ ਵਿੱਚ ਹੀ ਦਰਦ ਆ ਗਿਆ, ਵਿਛੋੜਾ ਆ ਗਿਆ, ਬਿਰਹਾ ਆ ਗਿਆ, ਮਹਿਬੂਬ ਆ ਗਿਆ, ਸਾਰਾ ਕੁਝ ਉਹਦੇ ਵਿੱਚ ਹੀ ਹੈ। ਮਤਲਬ ਮੇਨ ਇੱਕ ਹੀ ਰਹਿ ਗਿਆ, ਵਿਸ਼ਾ ਹੀ ਇਸ਼ਕ ਰਹਿ ਗਿਆ। ਜੇ ਔਰਤ ਦੀ ਗੱਲ ਲਿਖੀ ਤਾਂ ਔਰਤ ਨਾਲ ਇਸ਼ਕ ਦੀਆਂ ਗੱਲਾਂ, ਉੱਥੇ ਵੀ ਗਜ਼ਲ ਦਾ ਮੇਨ ਵਿਸ਼ਾ ਇਸ਼ਕ ਆ ਗਿਆ। ਜੇ ਦਰਦ ਦੀ ਗੱਲ ਕੀਤੀ, ਦੁੱਖ ਦਰਦ ਦੀ, ਵਿਛੋੜੇ ਦੀ ਗੱਲ ਕੀਤੀ, ਫੇਰ ਉੱਥੇ 'ਚ ਇਸ਼ਕ ਵੜ ਗਿਆ ਜਾ ਕੇ। ਤੇ ਉਹ ਕੀ ਹੋਇਆ ਵੀ ਉਹਦਾ ਇੱਕ ਹੀ ਮਤਲਬ ਗਜ਼ਲ ਦਾ ਜਿਹੜਾ ਸਬਜੈਕਟ ਸੀ, ਵਿਸ਼ਾ ਸੀ, ਉਹ ਇੱਕ ਹੀ ਹੋ ਗਿਆ। ਫਾਰਸੀ, ਅਰਬੀ ਫਾਰਸੀ ਕਾਵਿ ਪਰੰਪਰਾ ਦੇ ਵਿੱਚ ਜਿਹੜੇ ਲਿਖਦੇ ਸੀਗੇ ਕਵੀ, ਉਹਨਾਂ ਨੂੰ ਕੋਈ ਹੋਰ ਵਿਸ਼ਾ ਹੀ ਨਾ ਲੱਭੇ ਪਤੰਦਰਾਂ ਨੂੰ, ਵੀ ਕੋਈ ਹੋਰ ਵੀ ਵਿਸ਼ੇ ਤੇ ਲਿਖੀ ਜਾ ਸਕਦੀ ਹੈ। ਆਧੁਨਿਕ ਰੂਪ ਵਿੱਚ ਲਿਖੀ ਜਾਂਦੀ ਹੈ ਗਜ਼ਲ। ਬਹੁਤੇ ਵਿਸ਼ੇ ਨਹੀਂ ਪ੍ਰਗਟਾਏ ਗਏ, ਪਰ ਪੰਜਾਬੀ ਕਵੀਆਂ ਨੇ ਗਜ਼ਲ ਕਾਵਿ ਰੂਪ ਨੂੰ ਵਿਸ਼ੇ ਪੱਖੋਂ ਵਿਸ਼ਾਲਤਾ ਪ੍ਰਦਾਨ ਕੀਤੀ ਹੈ। ਬਿਲਕੁਲ ਸਹੀ ਹੈ। ਪੰਜਾਬੀ ਦੇ ਬਹੁਤ ਪ੍ਰਸਿੱਧ ਕਵੀ ਹੋਏ ਆ ਜੇ ਹੌਲੀ ਹੌਲੀ, ਜਿਨ੍ਹਾਂ ਨੇ ਗਜ਼ਲਾਂ ਬਹੁਤ ਲਿਖਦੇ ਰਹੇ ਆ, ਹੈ ਨਾ, ਜਿਵੇਂ ਪ੍ਰੋਫੈਸਰ ਮੋਹਨ ਸਿੰਘ ਵਰਗੇ ਹੋਏ ਅਤੇ ਆ ਧਨੀ ਰਾਮ ਚਾਤ੍ਰਿਕ ਵਰਗੇ ਵੀ ਗਜ਼ਲਾਂ ਲਿਖਦੇ ਰਹੇ ਆ। ਅੱਡ ਅੱਡ ਵਿਸ਼ਿਆਂ 'ਤੇ ਬੜੇ ਚਿਰ ਤੋਂ ਪਰੰਪਰਾਵਾਂ ਚੱਲੀਆਂ ਆ ਰਹੀਆਂ ਹਨ। ਗਜ਼ਲ ਦੀਆਂ ਵਿਸ਼ੇਸ਼ਤਾਵਾਂ ਅਤੇ ਪ੍ਰਕਾਰ ਦੱਸੇ ਆ ਡਾਕਟਰ ਦੀਵਾਨ ਸਿੰਘ ਨੇ ਦੱਸੀਆਂ। ਹਾਂ, ਡਾਕਟਰ ਦੀਵਾਨ ਸਿੰਘ, ਡਾਕਟਰ ਦੀਵਾਨ ਸਿੰਘ ਦੀ ਗੱਲ ਕਰਦੇ ਆਪਾਂ। ਇਹ ਵੀ ਪ੍ਰਸਿੱਧ ਗਜ਼ਲ ਰਚਨਾ ਜਿਹੜੀ ਇਹਦੀ ਬਹੁਤ ਪ੍ਰਸਿੱਧ ਰਹੀ ਹੈ। ਡਾਕਟਰ ਦੀਵਾਨ ਸਿੰਘ ਦਾ ਨਾਮ ਹੈ। ਹਾਂ ਹਾਂ ਡਾਕਟਰ ਦੀਵਾਨ ਸਿੰਘ ਦੀਆਂ ਗੱਲਾਂ, ਕਿਉਂਕਿ ਡਾਕਟਰ ਦੀਵਾਨ ਸਿੰਘ ਹੈ ਜਿਹੜਾ ਇਹ ਪ੍ਰਸਿੱਧ ਮਤਲਬ ਜਿਹੜੇ ਸਾਡੇ ਹੋਏ ਆ ਗਜ਼ਲਾਂ ਦੇ ਕਵੀ ਹੋਏ ਆ ਪੰਜਾਬੀ ਦੇ, ਉਹਦੇ ਵਿੱਚ ਇਹਦਾ ਵੀ ਨਾਮ ਆਉਂਦਾ ਡਾਕਟਰ ਦੀਵਾਨ ਸਿੰਘ ਦਾ। ਗਜ਼ਲ ਦੀਆਂ ਵਿਸ਼ੇਸ਼ਤਾਵਾਂ ਉਹਨੇ ਦੱਸੀਆਂ। ਪਹਿਲਾਂ ਤਾਂ ਪਹਿਲੀ ਵਿਸ਼ੇਸ਼ਤਾ ਉਹ ਕਹਿੰਦਾ ਵੀ ਇਸ਼ਕ ਦੇ ਬਹੁਪੱਖੀ ਵਿਸ਼ਿਆਂ ਦੀ ਪ੍ਰਧਾਨਤਾ। ਇਸ਼ਕ ਦਾ ਕੇਵਲ ਇੱਕ ਹੀ ਪਕਸ਼ ਨਹੀਂ ਹੋਣਾ ਚਾਹੀਦਾ ਵੀ ਇਸ਼ਕ ਕੇਵਲ ਮਤਲਬ ਔਰਤ ਦੇ ਨਾਲ ਹੋਇਆ, ਮਤਲਬ ਇੱਕ ਫੀਮੇਲ ਆਪਣੇ ਤੋਂ ਮਤਲਬ ਜਿਹੜਾ ਹੁੰਦਾ, ਮਤਲਬ ਆਪਾਂ ਆਪੋਜੀਟ ਕਹਿ ਦਿੰਦੇ ਹਾਂ, ਆਪੋਜੀਟ ਸੈਕਸ ਜਿਹਨੂੰ ਆਪਾਂ ਕਹਿ ਦਿੰਦੇ, ਉਹਦੇ ਨਾਲ ਇਸ਼ਕ ਹੋਇਆ ਤੇ ਉਹਦੇ ਨਾਲ ਆਪਾਂ ਇਸ਼ਕ ਦੀਆਂ ਗੱਲਾਂ ਨੂੰ ਆਪਾਂ ਗਜ਼ਲ 'ਚ ਲੈ ਲਈਏ। ਦੀਵਾਨ ਸਿੰਘ ਕਹਿੰਦਾ ਨਹੀਂ, ਵੱਖ-ਵੱਖ ਵਿਸ਼ੇ ਹੁੰਦੇ ਆ, ਕਹਿੰਦਾ ਉਹਦੇ ਵਿੱਚ ਵੀ ਇਸ਼ਕ ਵੀ ਕਈ ਤਰ੍ਹਾਂ ਦਾ ਹੈ। ਇਸ਼ਕ ਪਰਮਾਤਮਾ ਨਾਲ ਵੀ ਹੋ ਸਕਦਾ ਹੈ, ਇਸ਼ਕ ਮਾਤਾ ਪਿਤਾ ਨਾਲ ਵੀ ਹੁੰਦਾ ਹੈ, ਪਤੀ ਪਤਨੀ ਦਾ ਵੀ ਇਸ਼ਕ ਹੈ, ਹੈ ਨਾ, ਵੀ ਇਹ ਵੀ ਤਾਂ ਹੈ, ਇਸ ਇਹਨਾਂ ਚੀਜ਼ਾਂ ਦੇ ਵੀ ਤਾਂ ਮਾਇਨੇ ਆ। ਹੁਣ ਇਸ਼ਕ ਸ਼ਬਦ ਨੂੰ ਕਿੰਨਾ ਸੰਕੀਰਨ ਬਣਾਤਾ। ਜਦੋਂ ਸ਼ਬਦ ਇਸ਼ਕ ਤੁਹਾਡੇ ਮਨ ਦੇ ਵਿੱਚ ਆਉਂਦਾ ਤਾਂ ਉਦੋਂ ਹਰ ਕਿਸੇ ਦੇ, ਕਿਉਂਕਿ ਸਾਡੀ ਸਟੱਡੀ ਐਵੇਂ ਦੀ ਹੈ, ਸਾਨੂੰ ਕਦੇ ਐਜੂਕੇਸ਼ਨ ਨਹੀਂ ਮਿਲੀ ਇਸ 'ਤੇ। ਸੱਚੀ ਗੱਲ ਹੈ ਵੀ ਆਪਾਂ ਨੂੰ ਕਦੇ ਆਪਣੇ ਸਕੂਲਾਂ 'ਚ ਕਦੇ ਵਿਸ਼ੇ ਲੱਗਦੇ ਹੀ ਨਹੀਂ ਐਵੇਂ ਦੇ, ਵੀ ਕੁਛ ਇਸ ਤਰ੍ਹਾਂ ਦਾ ਵੀ ਦੱਸਿਆ ਜਾਵੇ, ਇਹਨਾਂ ਸ਼ਬਦਾਂ ਦੇ ਮਾਇਨੇ ਵਧਾਏ ਜਾਣ। ਤੁਸੀਂ ਦੇਖ ਲਿਓ ਕਦੇ ਵੀ ਸਕੂਲਾਂ ਵਗੈਰਾ ਦੇ ਵਿੱਚ ਅਸੀਂ ਜਿਵੇਂ ਪੜ੍ਹਾਉਂਦੇ ਹਾਂ ਤਾਂ ਮੈਨੂੰ ਬੜਾ ਦੁੱਖ ਹੁੰਦਾ ਵੀ ਜਦੋਂ ਬੱਚੇ ਆ ਜਿਹੜੇ ਕਈ ਵਾਰੀ ਇਸ ਤਰ੍ਹਾਂ ਦਾ ਕੰਮ ਕਰ ਜਾਂਦੇ ਆ ਵੀ ਜਿਹੜਾ ਆਪਾਂ ਸੋਚਦੇ ਵੀ ਹੈ ਵੀ ਸਾਡੀ ਸੋਚ ਤੋਂ ਬਾਹਰ ਹੈ। ਕਾਰਨ ਇਹਦੇ ਪਿੱਛੇ ਕਿਉਂ? ਕਿਉਂਕਿ ਉਹ ਖੁੱਲ੍ਹ ਕੇ ਦੱਸ ਨਹੀਂ ਸਕਦੇ। ਉਹਨਾਂ ਤੋਂ ਇਸ ਤਰ੍ਹਾਂ ਦਾ ਕੰਮ ਹੋ ਗਿਆ, ਹਾਲਾਤ ਨੇ ਕਰਾਤਾ, ਐਨਵਾਇਰਮੈਂਟ ਨੇ ਕਰਵਾਇਆ, ਉਹਨਾਂ ਨੇ ਦੱਸ ਨਹੀਂ ਸਕੇ ਕਿਸੇ ਨੂੰ। ਕਾਰਨ ਇਹਦੇ ਪਿੱਛੇ ਕਿਉਂਕਿ ਸਾਡੀ ਸਟੱਡੀ ਹੈ ਜਿਹੜੀ ਉਹਨਾਂ ਦੀ ਸੋਚ ਨੂੰ ਸੰਕੁਚਿਤ ਕਰ ਰਹੀ ਹੈ, ਸੰਕੀਰਣ ਕਰ ਰਹੀ ਹੈ। ਉਵੇਂ ਹੀ ਡਾਕਟਰ ਦੀਵਾਨ ਸਿੰਘ ਕਹਿੰਦਾ ਵੀ ਇਸ਼ਕ ਬਸ ਕਲਾ ਲੈ ਲਿਆ ਜੀ, ਚਲੋ ਜੀ ਗਜ਼ਲ ਦੇ ਵਿੱਚ ਇਸ਼ਕ ਦੇ ਵੀ ਤਾਂ ਕਈ ਪਕਸ਼ ਹੁੰਦੇ ਆ, ਕਈ ਪੱਖ ਹੁੰਦੇ ਆ, ਬਹੁ ਪੱਖੀ ਹੁੰਦਾ ਇਸ਼ਕ ਕਹਿੰਦਾ। ਅੱਗੇ ਕਹਿੰਦਾ ਵੀ ਤਸੱਵੁਫ ਜਾਂ ਸੂਫੀ ਰਹੱਸਵਾਦ, ਹੈ ਨਾ, ਸੂਫੀ ਲੋਕ ਹੈ ਜਿਹੜੇ ਉਹ ਮਤਲਬ ਪਰਮਾਤਮਾ ਨੂੰ ਇੱਕ ਰਹੱਸ ਮੰਨਦੇ ਆ ਨਾ। ਰਹੱਸਵਾਦ ਤਾਂ ਰਹੱਸ ਤਾਂ ਗੁਰਬਾਣੀ ਦੇ ਵਿੱਚ ਵੀ ਆ, ਪਰ ਉਹਨਾਂ ਨੇ ਇੱਕ ਨਾਮ ਦਿੱਤਾ ਹੋਇਆ ਇਹਦਾ ਤਸੱਵੁਫ, ਸੂਫੀ ਰਹੱਸਵਾਦ। ਸੂਫੀ ਆ ਜਿਹੜੇ ਲੋਕ, ਸੂਫੀ ਲੋਕ, ਸੂਫੀਆਂ ਦਾ ਜਿਹੜਾ ਸੰਬੰਧ ਹੈ ਉਹ ਮੁਸਲਮਾਨ ਧਰਮ ਦੇ ਨਾਲ ਹੈ। ਆ ਬਹੁਤ ਸਾਰੇ ਪੰਜਾਬੀ ਦੇ ਵਿੱਚ ਆਪਾਂ ਸੂਫੀ ਕਵੀ ਪੜ੍ਹਦੇ ਹਾਂ, ਹਨਾ, ਜਿਵੇਂ ਸ਼ਾਹ ਹੁਸੈਨ ਹੋਏ ਤੇ ਸੁਲਤਾਨ ਬਾਹੂ, ਬੁੱਲੇ ਸ਼ਾਹ, ਇਹ ਹੈ ਜਿਹੜੇ ਇਹ ਪ੍ਰਸਿੱਧ ਸੂਫੀ ਕਵੀ ਹੈ ਜਿਨ੍ਹਾਂ ਦੇ ਮੈਂ ਇੱਕ ਦੋ ਦੇ ਤੁਹਾਨੂੰ ਨਾਮ ਗਿਣਾਏ ਆ। ਇਹ ਤਸੱਵੁਫ ਜਾਂ ਸੂਫੀ ਰਹੱਸਵਾਦ ਡਾਕਟਰ ਦੀਵਾਨ ਸਿੰਘ ਕਹਿੰਦਾ ਇਹ ਵੀ ਇੱਕ ਵਿਸ਼ੇਸ਼ਤਾ ਹੈ। ਕਹਿੰਦਾ ਇਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਗਜ਼ਲ ਹੈ ਜਿਹੜੀ ਉਹ ਪੰਜਾਬੀ ਦੀ, ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਗਜ਼ਲ ਹੈ ਜਿਹੜੀ ਉਹ ਫਾਰਸੀ ਪ੍ਰਭਾਵ ਅਧੀਨ ਲਿਖੀ ਜਾਣੀ ਸ਼ੁਰੂ ਹੋਈ ਹੈ। ਤੇ ਇਹ ਮਤਲਬ ਕੀ ਹੈ ਵੀ ਫਿਰ ਉਰਦੂ ਦਾ ਪ੍ਰਭਾਵ ਆ ਗਿਆ ਇਹਦੇ ਤੇ, ਆਧੁਨਿਕ ਪੰਜਾਬੀ ਗਜ਼ਲ ਤੇ। ਮੌਲਾ ਬਖਸ਼ ਕੁਸ਼ਤਾ ਹੈ ਜਿਹੜਾ ਉਹ ਉਰਦੂ ਦਾ ਪ੍ਰਭਾਵ ਲੈ ਕੇ ਆਉਂਦਾ ਪੰਜਾਬੀ ਦੇ ਵਿੱਚ ਗਜ਼ਲ ਦੇ ਵਿੱਚ। ਤੇ ਇਹ ਤਸੱਵੁਫ ਜਾਂ ਸੂਫੀ ਰਹੱਸਵਾਦ ਤਾਂ ਭਾਸ਼ਾ ਦੇ ਨਾਲ ਹੀ ਆ ਗਿਆ, ਫਾਰਸੀ ਦੇ ਨਾਲ ਹੀ ਆ ਗਿਆ। ਅਸ਼ਲੀਲ ਵਿਚਾਰਾਂ ਤੋਂ ਸੰਕੋਚ ਕੀਤਾ ਜਾਂਦਾ, ਬਹੁਤ ਕੰਮ ਦੀ ਗੱਲ। ਗਜ਼ਲ ਦੇ ਬਿਆਨ ਵਿੱਚ ਨਵੀਨਤਾ, ਮੌਲਿਕਤਾ ਅਤੇ ਰੋਚਕਤਾ, ਤਿੰਨ ਸ਼ਬਦ ਉਹਨੇ ਯੂਜ਼ ਕੀਤੇ ਆ। ਉਹ ਕਹਿੰਦਾ ਵੀ ਜੋ ਤੁਸੀਂ ਬਿਆਨ ਕਰਨਾ ਹੈ ਗਜ਼ਲ ਦੇ ਵਿੱਚ, ਜੋ ਵਿਸ਼ਾ ਤੁਸੀਂ ਬਿਆਨ ਕਰਨ ਜਾ ਰਹੇ ਹੋ ਉਹ ਵਿਸ਼ਾ ਨਵੀਨ ਹੋਣਾ ਚਾਹੀਦਾ, ਨਵਾਂ। ਇੱਕ ਤਾਂ ਉਸ ਵਿਸ਼ੇ ਦੇ ਵਿੱਚ ਮੌਲਿਕਤਾ ਹੋਣੀ ਚਾਹੀਦੀ ਹੈ, ਮੌਲਿਕਤਾ ਆ ਤੁਹਾਡੇ ਆਪਣੇ ਵਿਚਾਰ ਹੋਣੇ ਚਾਹੀਦੇ, ਕਿਸੇ ਦੇ ਚੋਰੀ ਕੀਤੇ ਨਹੀਂ। ਤੇ ਰੋਚਕਤਾ ਹੋਣੀ ਚਾਹੀਦੀ ਹੈ ਜਿਹੜੀ ਪਾਠਕ ਨੂੰ, ਪਾਠਕ ਜਾਂ ਸਰੋਤੇ ਨੂੰ ਆਪਣੇ ਨਾਲ ਬੰਨ੍ਹ ਸਕੇ, ਆਪਣੇ ਵੱਲ ਖਿੱਚ ਕੇ ਰੱਖੇ। ਤਕਨੀਕ ਦੀ ਨਿਪੁੰਨਤਾ ਹੋਣੀ ਚਾਹੀਦੀ ਹੈ। ਗਜ਼ਲ ਹਰ ਕੋਈ ਨਹੀਂ ਲਿਖ ਸਕਦਾ, ਇਹਦੀ ਤਕਨੀਕ ਜਿਹੜੀ ਹੁੰਦੀ ਹੈ, ਹੈ ਨਾ, ਇਹ ਇਹਦੇ ਮਤਲਬ ਕੀ ਆ ਵੀ ਜਿਹੜੇ ਗਜ਼ਲ ਦਾ ਜਿਹੜੇ ਮਤਲਬ ਸ਼ੇਰ ਹੈ ਜਿਹੜੇ ਕਹਿੰਦੇ ਨੇ ਆਪਾਂ, ਹੈ ਨਾ, ਜਿਨ੍ਹਾਂ ਨੂੰ ਉਹਨਾਂ ਦਾ ਮਿਆਰ ਹੈ ਜਿਹੜਾ, ਤੇ ਉਹ ਉਹ ਵੀ ਇੱਕ ਤਕਨੀਕ ਦੇ ਵਿੱਚ ਆਉਂਦਾ ਹੈ। ਗਜ਼ਲ ਦੇ ਸ਼ੇਰਾਂ ਦਾ ਮਿਆਰ ਹੈ ਜਿਹੜਾ ਉਹਨੂੰ ਤੈਅ ਕਰਨਾ, ਇਹਨੂੰ ਕਿਹਾ ਜਾਂਦਾ ਤਕਨੀਕ ਦੀ ਨਿਪੁੰਨਤਾ। ਤਕਨੀਕੀ ਬੰਦਾ ਹੀ, ਇੱਕ ਐਕਸਪਰਟ ਬੰਦਾ ਹੀ ਗਜ਼ਲ ਲਿਖ ਸਕਦਾ ਜਿਹਨੇ ਗਜ਼ਲ ਦਾ ਬਾਰੇ ਕੁਝ ਪੜ੍ਹਿਆ ਹੋਵੇ, ਕੁਝ ਜਾਣਿਆ ਹੋਵੇ, ਇਹਦੇ ਕੋਈ ਲਿਖਣ ਦੇ ਰੂਲਸ ਹੈ ਜਿਹੜੇ ਉਹਨਾਂ ਨੂੰ ਐਕਸੈਪਟ ਕੀਤਾ ਹੋਵੇ, ਪੜ੍ਹਿਆ ਹੋਵੇ। ਸਮੁੱਚੀ ਗਜ਼ਲ ਪਰੰਪਰਾ ਦਾ ਗਿਆਨ ਵੀ ਹੋਣਾ ਚਾਹੀਦਾ ਉਹਨੂੰ। ਗਜ਼ਲ ਜਿਹੜੀ ਸਾਡੀ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ ਉਹਦਾ ਗਿਆਨ ਵੀ ਹੋਵੇ।
ਗਜ਼ਲ ਨੂੰ ਦੋ ਕਿਸਮਾਂ ਦੇ ਵਿੱਚ ਵੰਡਿਆ ਜਾਂਦਾ। ਇੱਕ ਗਜ਼ਲ ਹੈ ਜੀ ਮੁਸਲਸਲ ਤੇ ਇੱਕ ਹੁੰਦੀ ਹੈ ਜੀ ਗੈਰ ਮੁਸਲਸਲ। ਲਓ ਜੀ, ਦੋ ਸ਼ਬਦ ਆ ਗਏ, ਇੱਕ ਹੁੰਦੀ ਹੈ ਗਜ਼ਲ ਮੁਸਲਸਲ, ਇੱਕ ਹੁੰਦੀ ਹੈ ਗੈਰ ਮੁਸਲਸਲ। ਧਿਆਨ ਰੱਖਣਾ ਤੁਸੀਂ ਗੱਲ ਥੋੜਾ ਜਿਹਾ। ਮੁਸਲਸਲ ਗਜ਼ਲ ਉਹ ਹੁੰਦੀ ਹੈ ਜਿਹਦੇ ਹਰ ਸ਼ੇਰ ਵਿੱਚ, ਸ਼ੇਰ ਇੱਥੇ ਲਿਖਿਆ ਜਾਂਦਾ ਜਿਵੇਂ ਹਰ ਬੰਦ ਹੁੰਦਾ ਕਵਿਤਾ ਦਾ, ਕਵਿਤਾ ਦਾ ਹਰ ਇੱਕ ਬੰਦ ਹੁੰਦਾ, ਉੱਥੇ ਗਜ਼ਲ ਦਾ ਹਰ ਇੱਕ ਸ਼ੇਰ ਹੁੰਦਾ, ਵਿੱਚ ਭਾਵ ਤੇ ਵਿਚਾਰ ਅੰਤਰ ਸੰਬੰਧਿਤ ਹੁੰਦੇ ਆ। ਜਿਹਦੇ ਵਿੱਚ ਭਾਵ ਤੇ ਵਿਚਾਰਾਂ ਦਾ ਆਪਸੀ ਸੰਬੰਧ ਹੋਵੇ, ਉਹਨੂੰ ਤਾਂ ਕਿਹਾ ਜਾਂਦਾ ਹੈ ਮੁਸਲਸਲ। ਆਪਸੀ ਸੰਬੰਧ, ਜੇ ਆਪਸੀ ਸੰਬੰਧ ਗਜ਼ਲ ਦਾ, ਗੈਰ ਮੁਸਲਸਲ ਗਜ਼ਲ ਦੇ ਵਿੱਚ ਹਰ ਸ਼ੇਰ ਇੱਕ ਸੁਤੰਤਰ ਹੋਂਦ ਤੇ ਭਾਵ ਪ੍ਰਦਾਨ ਹੋਵੇ, ਮਤਲਬ ਉਹਨਾਂ ਦਾ ਉਹਨਾਂ ਸ਼ੇਰਾਂ ਦਾ ਆਪਸੀ ਸੰਬੰਧ ਨਾ ਜੁੜਦਾ ਹੋਵੇ, ਆਪਸੀ ਸੰਬੰਧ ਨਾ ਹੋਵੇ, ਹਰ ਇੱਕ ਸ਼ੇਰ ਸੁਤੰਤਰ ਹੋਂਦ ਰੱਖੇ, ਹਰ ਇੱਕ ਸ਼ੇਰ ਦਾ ਆਪਣਾ ਭਾਵ ਹੋਵੇ, ਉਹਨੂੰ ਕਿਹਾ ਜਾਂਦਾ ਹੈ ਗੈਰ ਮੁਸਲਸਲ। ਠੀਕ ਹੈ ਬਾਈ, ਇੱਕ ਦਾ ਨਾਮ ਹੈ ਮੁਸਲਸਲ ਤੇ ਇੱਕ ਦਾ ਨਾਮ ਹੈ ਗੈਰ ਮੁਸਲਸਲ। ਮੁਸਲਸਲ ਦਾ ਮਤਲਬ ਹੁੰਦਾ ਹੈ ਇੱਕ ਸਿਲਸਿਲੇ ਨਾਲ ਲੱਗਾ ਹੋਇਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕ੍ਰਮਬੱਧ। ਮੁਸਲਸਲ ਮਤਲਬ ਇੱਕ ਸਿਲਸਿਲਾ ਚੱਲਦਾ ਹੋਵੇ। ਜਿਵੇਂ ਹੁਣ ਮੁਸਲਸਲ ਹੈ ਜਿਹੜਾ, ਮਤਲਬ ਕੀ ਹੈ? ਕ੍ਰਮਬੱਧ ਹੁੰਦਾ। ਇਹਦਾ ਸ਼ਾਬਦਿਕ ਅਰਥ ਹੁੰਦਾ ਕ੍ਰਮਬੱਧ। ਕੈਦ ਵੀ ਇਹਦਾ ਸ਼ਬਦ ਹੈ, ਕੈਦ ਮਤਲਬ ਕੀ ਹੈ ਵੀ ਸਾਰੇ ਸ਼ੇਰ ਆ ਜਿਹੜੇ ਉਹ ਆਪਣੇ ਆਪ ਦੇ ਨਾਲ ਅੰਤਰ ਸੰਬੰਧਿਤ ਆ, ਇੱਕ ਪੂਰੀ ਕੈਦ ਬਣ ਗਈ ਨਾ, ਉਹਦੇ ਵਿੱਚ ਸਾਰੇ ਸ਼ੇਰ ਅੰਤਰ ਸੰਬੰਧਿਤ ਆ, ਮਤਲਬ ਉਹਨਾਂ ਦੇ ਵਿਸ਼ੇ ਪੱਖ ਤੋਂ, ਭਾਵ ਤੇ ਵਿਚਾਰ ਪੱਖ ਤੋਂ, ਭਾਵ ਤੇ ਵਿਚਾਰ ਉਹਨਾਂ ਦੇ ਮਿਲਦੇ ਆ ਸਾਰਿਆਂ ਦੇ। ਇਹ ਜਿੰਨੇ ਆ ਜਿਹੜੇ ਐਵੇਂ ਆ, ਇਹ ਤੁਸੀਂ ਸਮਝ ਲਓ ਆ ਜਿਹੜੇ ਵਿੱਚ ਲਾਈਨਾਂ ਜੀਆਂ, ਇਹ ਸ਼ੇਰ ਲਿਖੇ ਹੋਏ ਆ, ਇਹ ਸਾਰੇ ਅੰਤਰ ਸੰਬੰਧਿਤ ਆ। ਪਰ ਜਦੋਂ ਗੈਰ ਮੁਸਲਸਲ ਹੁੰਦਾ, ਉਦੋਂ ਇੱਕ ਸ਼ੇਰ ਅਲੱਗ, ਦੂਸਰਾ ਅਲੱਗ, ਤੀਸਰਾ ਅਲੱਗ, ਇਹਨਾਂ ਦੇ ਭਾਵ ਤੇ ਇਹਨਾਂ ਦਾ ਜਿਹੜਾ ਵਿਚਾਰ ਹੈ ਇਹ ਸੁਤੰਤਰ ਹੋਂਦ ਨਹੀਂ ਰੱਖਦੇ। ਗੈਰ ਮੁਸਲਸਲ ਉਹਨੂੰ ਆਪਾਂ ਕਹਿੰਦੇ ਆ, ਇਹ ਕਿਹਾ ਜਾਂਦਾ ਗੈਰ ਮੁਸਲਸਲ। ਹਾਂਜੀ, ਆਓ ਫਿਰ ਗਜ਼ਲ ਦੀ ਤਕਨੀਕੀ ਸ਼ਬਦਾਵਲੀ ਨੂੰ ਆਪਾਂ ਸਮਝਦੇ ਹਾਂ। ਤਕਨੀਕੀ ਸ਼ਬਦਾਵਲੀ ਹੈ ਇਹਦੀ ਗਜ਼ਲ ਦੀ, ਤੇ ਇਹ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ, ਸ਼ਬਦਾਵਲੀ ਚੋਂ ਪ੍ਰਸ਼ਨ ਆਊਗਾ। ਵਿਸ਼ੇਸ਼ ਤਕਨੀਕ ਹੁੰਦੀ ਹੈ। ਗਜ਼ਲ ਇੱਕ ਰੂਪ ਪ੍ਰਧਾਨ ਵਿਧਾ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਰੂਪ ਪ੍ਰਧਾਨ ਹੈ, ਇੱਕ ਹੁੰਦਾ ਰੂਪ, ਇੱਕ ਹੁੰਦਾ ਵਿਸ਼ਾ। ਆ ਗਈ ਸਮਝ ਦੇ ਵਿੱਚ ਗੱਲ? ਜਿਵੇਂ ਮੈਂ ਦੱਸਿਆ ਸੀ ਨਾ ਕਵਿਤਾ ਦੇ ਵਿੱਚ, ਉਵੇਂ ਹੀ ਗਜ਼ਲ ਇੱਕ ਰੂਪ ਪ੍ਰਧਾਨ ਵਿਸ਼ਾ ਹੈ ਬਈ, ਧਿਆਨ ਦੇ ਵਿੱਚ ਰੱਖਣਾ ਤੁਸੀਂ। ਰੂਪ ਮਤਲਬ ਕੀ ਹੈ ਵੀ ਇਹਦੀ ਬਾਹਰੀ ਜਿਹੜੀ ਬਣਾਵਟ ਹੈ ਉਹਦੇ ਤੇ ਬੜਾ ਧਿਆਨ ਦਿੱਤਾ ਜਾਂਦਾ ਹੈ, ਹੈ ਨਾ ਇਹਦੇ ਤੇ। ਤਾਂ ਹੀ ਤਾਂ ਜਿਵੇਂ ਲਿਖਿਆ ਨਾ ਉੱਪਰ ਦੇਖੋ, ਦੀਵਾਨ ਸਿੰਘ ਦੀ ਗੱਲ ਪੜ੍ਹਦੇ ਆ ਦੁਬਾਰੇ, ਦੇਖੋ ਕੀ ਆਂਦਾ ਦੀਵਾਨ ਸਿੰਘ।
ਦੀਵਾਨ ਸਿੰਘ ਕਹਿੰਦਾ ਵੀ ਤਕਨੀਕ ਦੀ ਨਿਪੁੰਨਤਾ ਹੋਣੀ ਚਾਹੀਦੀ ਹੈ। ਕਹਿੰਦਾ ਗਜ਼ਲ ਲਿਖਣ ਵਾਸਤੇ ਐਕਸਪਰਟ ਬੰਦਾ ਹੋਣਾ ਚਾਹੀਦਾ, ਐਕਸਪਰਟ, ਉਹਨੂੰ ਤਕਨੀਕੀ ਜਿਹੜਾ ਨੌਲੇਜ ਆ ਗਜ਼ਲ ਦਾ ਉਹ ਪਤਾ ਹੋਣਾ ਚਾਹੀਦਾ। ਇਸੇ ਨੂੰ ਤਾਂ ਕਿਹਾ ਜਾਂਦਾ ਰੂਪ ਪ੍ਰਧਾਨ ਆ। ਬੜਾ ਇੰਪੋਰਟੈਂਟ ਪ੍ਰਸ਼ਨ ਬਣਦਾ। ਆਪਾਂ ਸੋਚਦੇ ਆ ਵੀ ਇਹ ਛੋਟੀ ਜੀ ਗੱਲ ਹੈ, ਕੋਈ ਵੱਡੀ ਗੱਲ ਨਹੀਂ। ਧਿਆਨ ਰੱਖਿਓ, ਇਹ ਰੂਪ ਪ੍ਰਧਾਨ ਹੈ, ਵਿਸ਼ਾ ਪ੍ਰਧਾਨ ਨਹੀਂਗਾ। ਵਿਸ਼ਾ ਇਹਦੇ 'ਚ ਪ੍ਰਧਾਨ ਨਹੀਂਗਾ। ਵਿਸ਼ਾ ਤੁਹਾਨੂੰ ਪਤਾ ਹੀ ਹੈ, ਵੱਧ ਤੋਂ ਵੱਧ ਕੀ ਹੋ ਸਕਦਾ ਸੀ? ਇਸ਼ਕ ਹੋ ਸਕਦਾ ਸੀਗਾ ਵਿੱਚ। ਵਿਸ਼ੇ ਦਾ ਤਾਂ ਪਤਾ ਹੀ ਹੈ, ਇਹ ਤਾਂ ਕੋਈ ਪ੍ਰਧਾਨ ਵਿਸ਼ਾ ਬਣਦਾ ਹੀ ਨਹੀਂਗਾ ਗਜ਼ਲ ਦਾ। ਬਾਕੀ ਹੁਣ ਕੋਈ ਪ੍ਰਧਾਨ ਵਿਸ਼ਾ ਨਹੀਂ ਬਣਦਾਗਾ ਵੀ ਗਜ਼ਲ ਕਿਹੜੇ ਵਿਸ਼ੇ ਨੂੰ ਲੈ ਕੇ ਮੁੱਖ ਲਿਖੀ ਜਾਂਦੀ ਹੈ। ਪ੍ਰਧਾਨ ਗੱਲ ਇਹਦੇ ਵਿੱਚ ਰੂਪ ਹੈ। ਇਹ ਬਿਆਨ ਦੀ ਮੌਲਿਕਤਾ ਤੇ ਨਵੀਨਤਾ ਇਹਦੇ 'ਚ ਵਿਸ਼ੇਸ਼ ਮਹੱਤਵ ਰੱਖਦੇ ਆ, ਦੋ ਚੀਜ਼। ਬਿਆਨ ਦੀ ਮੌਲਿਕਤਾ, ਜੋ ਤੁਸੀਂ ਬਿਆਨ ਕਰ ਰਹੇ ਹੋ ਗਜ਼ਲ ਦੇ ਵਿੱਚ ਉਹ ਮੌਲਿਕ ਹੋਣਾ ਚਾਹੀਦਾ, ਨਵੀਨ ਹੋਣਾ ਚਾਹੀਦਾ, ਦੋ ਸ਼ਬਦ। ਦੀਵਾਨ ਸਿੰਘ ਦੇ ਸ਼ਬਦਾਂ ਵਿੱਚ ਕਹਿੰਦਾ ਵੀ ਗਜ਼ਲ ਦੀ ਜਾਨ, ਜੇ ਕਹਿੰਦਾ ਦੀਵਾਨ ਸਿੰਘ ਕਹਿੰਦਾ ਜੀ ਜੇ ਤੁਸੀਂ ਮੈਨੂੰ ਪੁੱਛੋ ਵੀ ਗਜ਼ਲ ਦੀ ਜਾਨ ਕੀ ਹੈ, ਵੀ ਗਜ਼ਲ ਦੀ ਜਾਨ, ਗਜ਼ਲ ਦੀ ਜਿੰਦ ਜਾਨ ਕਹਿ ਲਓ, ਵੀ ਕੀ ਚੀਜ਼ ਹੈ, ਉਹ ਕਹਿੰਦਾ ਵੀ ਗਜ਼ਲ ਨੂੰ ਲਿਖਣ ਦਾ ਢੰਗ, ਗਜ਼ਲ ਨੂੰ ਲਿਖਣ ਦਾ ਤਰੀਕਾ ਹੈ ਜਿਹੜਾ, ਇਹ ਗਜ਼ਲ ਦੀ ਜਾਨ ਹੈ। ਕਹਿੰਦਾ ਗਜ਼ਲ ਨੂੰ ਲਿਖਣ ਦਾ ਢੰਗ। ਆ ਗਈ ਨਾ ਰੂਪ ਵਾਲੀ ਗੱਲ? ਰੂਪ, ਲਿਖਣ ਦਾ ਢੰਗ ਹੈ ਜਿਹੜਾ, ਇਹ ਰੂਪ ਦੇ ਵਿੱਚ ਆਉਂਦਾ, ਰੂਪ ਪ੍ਰਧਾਨ ਵਿਸ਼ਾ ਹੈ ਇੱਕ। ਗਜ਼ਲ ਦੀ ਇਕਾਈ, ਜਿਵੇਂ ਹਰ ਇੱਕ ਬੰਦ, ਉਹਨੂੰ ਸ਼ੇਰ ਕਿਹਾ ਜਾਂਦਾ, ਸ਼ੇਰ, ਠੀਕ ਹੈ? ਸ਼ੇਰ ਕਹਿੰਦੇ ਆ ਬਾਈ ਉਹਨੂੰ, ਗਿੱਦੜ ਨਹੀਂ ਕਹਿੰਦੇ, ਧਿਆਨ ਰੱਖਣਾ ਤੁਸੀਂ। ਗਜ਼ਲ ਦੀ ਇਕਾਈ ਇੱਕ ਸ਼ੇਰ ਹੁੰਦੀ ਹੈ, ਸ਼ੇਰ। ਗਜ਼ਲ ਵਿੱਚ ਸ਼ੇਰਾਂ ਦੀ ਗਿਣਤੀ ਦੀ ਕੋਈ ਬੰਦਿਸ਼ ਨਹੀਂ ਹੁੰਦੀ। ਹਰ ਸ਼ੇਰ ਦੋ ਤੁਕਾਂ ਦਾ ਹੁੰਦਾ ਹੈ ਤੇ ਇੱਕ ਤੁਕ ਨੂੰ ਮਿਸ਼ਰਾ ਆਖਿਆ ਜਾਂਦਾ ਹੈ। ਲਓ ਜੀ, ਆਹ ਗੱਲ ਧਿਆਨ ਦੇ ਵਿੱਚ ਰੱਖਣੀ ਹੈ। ਥੋੜੀਆਂ ਥੋੜੀਆਂ ਗੱਲਾਂ ਸੁਣ ਲਓ ਧਿਆਨ ਨਾਲ। ਗਜ਼ਲ ਦੀ ਇਕਾਈ ਸ਼ੇਰ ਹੁੰਦੀ ਹੈ। ਜਿਵੇਂ ਕਵਿਤਾ ਦੇ ਵਿੱਚ ਇੱਕ ਇੱਕ ਬੰਦ ਹੁੰਦਾ ਹੈ, ਬੰਦ, ਪਹਿਲਾ ਬੰਦ, ਦੂਸਰਾ ਬੰਦ, ਤੀਸਰਾ ਬੰਦ। ਪ੍ਰਸ਼ਨ ਨਹੀਂ ਦਿੱਤੇ ਹੁੰਦੇ, ਹੇਠ ਲਿਖੇ ਕਾਵਿ ਬੰਦ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ, ਫਿਰ ਉਹ ਚਾਰ ਲਾਈਨਾਂ ਦਿੱਤੀਆਂ ਜਾਂਦੀਆਂ। ਪ੍ਰਸ਼ਨ ਤੁਸੀਂ ਦੇਖੇ ਹੀ ਹੋਣੇ ਆ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਵਾਲੀ ਬੁੱਕ ਦੇ ਵਿੱਚ ਦੇ ਰੱਖੇ ਹੁੰਦੇ ਜਿਵੇਂ। ਹਾਂ, ਇਕਾਈ ਇੱਕ ਹੁੰਦੀ ਹੈ ਸ਼ੇਰ। ਗਜ਼ਲ ਵਿੱਚ ਸ਼ੇਰਾਂ ਦੀ ਗਿਣਤੀ ਦੀ ਕੋਈ ਬੰਦਿਸ਼ ਨਹੀਂ ਗੀ, ਅੱਠ, ਦਸ, ਵੀਹ, ਪੱਚੀ, ਜਿੰਨੇ ਮਰਜ਼ੀ ਹੋ ਸਕਦੇ, ਕੋਈ ਬੰਦਿਸ਼ ਹੀ ਨਹੀਂ ਗੀ ਜਦੋਂ ਹੈ ਨਾ। ਦੋ ਵੀ ਹੋ ਸਕਦੇ, ਇੱਕ ਵੀ ਹੋ ਸਕਦਾ। ਇੱਕ ਇੱਕ ਸ਼ੇਰ ਦੀਆਂ ਵੀ ਮੈਂ ਗਜ਼ਲਾਂ ਵਾਧੂ ਦੇਖੀਆਂ। ਹਰ ਸ਼ੇਰ ਦੋ ਤੁਕਾਂ ਦਾ ਹੁੰਦਾ ਹੈ ਬਾਈ, ਹਰ ਸ਼ੇਰ ਹੁੰਦਾ ਹੈ ਦੋ ਤੁਕਾਂ ਦਾ ਤੇ ਉਹਨੂੰ ਇੱਕ ਤੁਕ ਨੂੰ ਕਿਹਾ ਜਾਂਦਾ ਮਿਸਰਾ। ਗਜ਼ਲ ਦੇ ਪਹਿਲੇ ਸ਼ੇਰ ਨੂੰ ਕਿਹਾ ਜਾਂਦਾ ਮਤਲਾ। ਜੇ ਤਾਂ ਪਹਿਲਾ ਸ਼ੇਰ ਆ, ਉਹਨੂੰ ਕਿਹਾ ਜਾਂਦਾ ਮਤਲਾ, ਤੇ ਅੰਤਲੇ ਸ਼ੇਰ ਨੂੰ ਕਿਹਾ ਜਾਂਦਾ ਮਕਤਾ। ਵੈਸੇ ਵੀ ਅੰਤ ਦੇ ਵਿੱਚ ਬੰਦਾ ਮੁਕਤ ਹੋ ਜਾਂਦਾ ਹੈ, ਮਕਤਾ। ਅੰਤ ਜਦੋਂ ਆ ਜਾਂਦਾ ਫਿਰ ਬੰਦਾ ਮੁਕਤ ਹੋ ਜਾਂਦਾ, ਅੰਤ ਹੋ ਗਿਆ ਮਕਤਾ। ਤੇ ਪਹਿਲੇ ਸ਼ੇਰ ਨੂੰ ਕਿਹਾ ਜਾਂਦਾ ਮਤਲਾ, ਠੀਕ ਹੈ ਬਾਈ? ਮਤਲਾ, ਮਕਤਾ ਤੇ ਮਿਸ਼ਰਾ, ਤਿੰਨ ਸ਼ਬਦ ਆ ਗਏ ਆ ਬਾਈ। ਵੇਖ ਲਓ, ਮਿਸ਼ਰਾ ਵੀ ਆ ਗਿਆ। ਮਿਸਰਾ, ਮਿਸ਼ਰਾ ਨਹੀਂ, ਮਿਸ਼ਰਾ ਤਾਂ ਗੋਤ ਹੁੰਦੀ, ਮਿਸਰਾ ਸੈ ਨਾਲ ਆ। ਵੇਖੋ, ਸੈ ਨਾਲ ਆ, ਸ਼ੈ ਨਾਲ ਨਹੀਂਗਾ। ਐਵੇਂ ਆ, ਆ ਸੈ ਦੇ ਨਾਲ ਆ, ਐਸ ਨਾਲ ਨਹੀਂਗਾ, ਸੱਸੇ ਪੈਰ ਬਿੰਦੀ ਨਾਲ ਨਹੀਂਗਾ। ਸੈ ਮਿਸਰਾ।
ਇੱਕ ਤੁਕ ਨੂੰ ਮਿਸਰਾ ਕਿਹਾ ਜਾਂਦਾ ਹੈ। ਗਜ਼ਲ ਦੇ ਪਹਿਲੇ ਸ਼ੇਰ ਨੂੰ ਮਤਲਾ ਕਿਹਾ ਜਾਂਦਾ ਹੈ, ਅੰਤਲੇ ਸ਼ੇਰ ਨੂੰ ਮਕਤਾ ਕਿਹਾ ਜਾਂਦਾ ਹੈ। ਹੁਣ ਦੇਖੋ, ਹਰ ਤੁਕ ਦਾ ਤੁਕਾਂਤ ਮਿਲਦਾ ਹੈ। ਤੁਕਾਂਤ ਹੁੰਦਾ ਹੈ ਤੁਕ ਦਾ ਅੰਤ। ਤੁਕਾਂਤ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਤੁਕ ਪਲੱਸ ਅੰਤ, ਮਤਲਬ ਤੁਕ ਦਾ ਅੰਤ, ਜਿਸ ਨੂੰ ਕਾਫੀਆ ਕਿਹਾ ਜਾਂਦਾ ਹੈ। ਜਦੋਂ ਹਰ ਇੱਕ ਤੁਕ ਜਿਹੜੀ ਹੁੰਦੀ ਹੈ ਗਜ਼ਲ ਦੀ, ਹਰ ਇੱਕ ਤੁਕ ਉਹਦਾ ਤੁਕਾਂਤ ਮਿਲਦਾ ਹੈ, ਉਹਨੂੰ ਕੀ ਕਿਹਾ ਜਾਂਦਾ? ਉਹਨੂੰ ਕਿਹਾ ਜਾਂਦਾ ਕਾਫੀਆ। ਅੱਛਾ, ਇਹ ਕਾਫੀਆ ਤੇ ਰਦੀਫ ਦੋ ਚੀਜ਼ਾਂ ਤਾਂ ਤੁਸੀਂ ਬੈਤ ਛੰਦ 'ਚ ਵੀ ਪੜ੍ਹੀਆਂ ਸੀਗੀਆਂ। ਆ ਗਿਆ ਯਾਦ? ਕਹਾਣੀ ਯਾਦ ਆ ਗਈ? ਕਾਫੀਆ, ਰਦੀਫ। ਹਾਂ, ਤੁਕ ਦੇ ਆਖਰੀ ਕਾਫੀਏ ਤੋਂ ਬਾਅਦ ਬਾਰ-ਬਾਰ ਆਉਣ ਵਾਲੇ ਸ਼ਬਦ ਨੂੰ ਰਦੀਫ ਕਿਹਾ ਜਾਂਦਾ ਹੈ। ਪਹਿਲਾਂ ਆਊਗਾ ਕਾਫੀਆ, ਗੱਲ ਸਿੱਧੀ ਜੀ ਹੈ, ਫਿਰ ਆਊਗਾ ਰਦੀਫ। ਆ ਲਓ, ਚੱਕ ਲਓ। ਹੁਣ ਦੇਖੋ, ਹਰ ਜਿੱਥੇ ਤੁਕ ਦਾ ਆਖਰੀ ਸ਼ਬਦ ਕਾਫੀਆ ਹੋਵੇ ਤੇ ਉੱਥੇ ਫਿਰ ਰਦੀਫ ਦੀ ਲੋੜ ਹੀ ਨਹੀਂ ਪੈਂਦੀ। ਜੇ ਕਾਫੀਆ ਹੀ ਆ ਗਿਆ ਆਖਰੀ ਤਾਂ ਰਦੀਫ ਹੈ ਹੀ ਨਹੀਂ, ਫਿਰ ਰਦੀਫ ਦੀ ਲੋੜ ਹੀ ਨਹੀਂਗੀ। ਪਹਿਲੋਂ ਕਾਫੀਆ, ਫਿਰ ਰਦੀਫ। ਸੁਣ ਲਓ, ਕਾਫੀਆ ਤੇ ਰਦੀਫ ਕਿਹਨੂੰ ਕਹਿੰਦੇ ਆ, ਉਦਾਹਰਣ ਤੋਂ ਦੱਸਦਾ ਤੁਹਾਨੂੰ। ਜੇਕਰ ਹਬੀਬ ਚੰਗੇ ਤਾਂ ਫਿਰ ਨਸੀਬ ਚੰਗੇ। ਜੇਕਰ ਹਬੀਬ ਚੰਗੇ ਤਾਂ ਫਿਰ ਨਸੀਬ ਚੰਗੇ। ਪਹਿਲੀ ਤੁਕ ਖਤਮ ਹੋਈ ਤਾਂ ਉਹਦੇ ਵਿੱਚ ਦੇਖ ਲਓ ਵੀ ਦਿੱਤਾ ਹੋਇਆ ਹੈ। ਹਾਂ, ਜੇਕਰ ਹਬੀਬ ਚੰਗੇ, ਆ ਹੋਗੀ ਪਹਿਲੀ ਤੁਕ, ਆ ਦੇਖੋ, ਫਿਰ ਨਸੀਬ ਚੰਗੇ, ਤੂੰ ਕਰ ਨਾ ਦੂਰ ਸਾਨੂੰ ਆਪਾਂ ਕਰੀਬ ਚੰਗੇ, ਧਨਵਾਨ ਤੋਂ ਕੀ ਲੈਣਾ ਸਾਨੂੰ ਗਰੀਬ ਚੰਗੇ। ਜਿਨ੍ਹਾਂ ਜਿਨ੍ਹਾਂ ਤੇ ਮੈਂ ਕਰੀ ਜਾਂਦਾ, ਉਹ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਇਹਦੇ ਵਿੱਚ ਲਈ ਜਾਂਦਾ ਬਕਸੇ 'ਚ। ਹਾਂ, ਚਾਨਣ ਜੋ ਵੰਡਦੇ ਹਨ ਉਹ ਹਨ ਅਦੀਬ ਚੰਗੇ, ਮੈਂ ਮਿਟ ਗਿਆ ਤੂੰ ਕਹਿਣਾ ਤੇਰੇ ਨਸੀਬ ਚੰਗੇ। ਹੁਣ ਦੇਖ ਲਓ ਕਾਫੀਆ ਕਿਹੜਾ ਹੈ ਤੇ ਰਦੀਫ ਕਿਹੜਾ। ਹੁਣ ਪੜੋ ਦੁਬਾਰੇ ਗੱਲ। ਹਾਂ, ਹਰ ਤੁਕ ਦਾ ਤੁਕਾਂਤ ਮਿਲਦਾ ਹੈ, ਜਿਸ ਨੂੰ ਕਾਫੀਆ ਕਿਹਾ ਜਾਂਦਾ ਹੈ। ਤੁਕ ਦੇ ਅਖੀਰ ਤੇ ਕਾਫੀਏ ਤੋਂ ਬਾਅਦ ਬਾਰ-ਬਾਰ ਆਉਣ ਵਾਲਾ ਸ਼ਬਦ, ਬਾਰ-ਬਾਰ ਆਉਣ ਵਾਲਾ ਸ਼ਬਦ ਹੈ ਚੰਗੇ। ਚੰਗੇ, ਚੰਗੇ, ਚੰਗੇ ਬਾਰ-ਬਾਰ ਆ ਰਿਹਾ, ਇਹ ਤਾਂ ਹੈਗਾ ਰਦੀਫ। ਨਿਰਮਲ ਜੋ ਵਸਲ ਮਾਨਣ ਸਾਥੋਂ ਰਕੀਬ ਚੰਗੇ। ਠੀਕ ਹੈ ਬਾਈ, ਗੱਲ ਦੇਖ ਲਓ, ਕਲੀਅਰ ਕਰਦੇ ਆਪਾਂ ਇਹਦੀ। ਹਾਂ, ਫਿਰ ਉਹ ਕਹਿੰਦਾ ਵੀ ਜਿੱਥੇ ਆਖਰੀ ਕਾਫੀਆ ਹੋਵੇ ਉੱਥੇ ਰਦੀਫ ਨਹੀਂ ਹੁੰਦਾ। ਇਹ ਚਲੋ ਛੱਡੋ ਗੱਲ ਨੂੰ। ਹੁਣ ਦੇਖ ਲਓ ਕਾਫੀਆ ਕਿਹੜਾ, ਰਦੀਫ ਪਤਾ ਲੱਗ ਗਿਆ ਤੁਹਾਨੂੰ। ਰਦੀਫ ਆ ਜਿਹੜਾ ਚੰਗੇ ਸ਼ਬਦ ਜਿਹੜਾ ਵਾਰੀ-ਵਾਰੀ ਆ ਰਿਹਾ, ਇਹ ਰਦੀਫ ਹੈ। ਤੇ ਕਾਫੀਆ ਸ਼ਬਦ ਹੈਗਾ ਹਬੀਬ, ਨਸੀਬ, ਕਰੀਬ, ਗਰੀਬ, ਇਹ ਹੈਗੇ ਆ ਤੁਕਾਂਤ। ਤੁਕ ਦਾ ਤੁਕਾਂਤ ਮਿਲਦਾ ਹੈ ਨਾ, ਮਤਲਬ ਇਹਨਾਂ ਦੀ ਸਾਊਂਡ, ਧੁਨੀ ਇੱਕੋ ਜਿਹੀ ਮਿਲਦੀ ਹੈ, ਤੁਕਾਂਤ ਮਿਲਦਾ ਇਹਨਾਂ ਦਾ। ਹਬੀਬ, ਨਸੀਬ, ਕਰੀਬ, ਗਰੀਬ, ਅਦੀਬ, ਨਸੀਬ, ਗਰੀਬ, ਰਕੀਬ।
ਹੈ ਕਿ ਨਹੀਂ? ਆ ਦੇਖੋ, ਇਹ ਕਾਫੀਆ ਤੇ ਚੰਗੇ ਰਦੀਫ ਹੈ। ਗਜ਼ਲ ਦਾ ਉੱਤਮ ਸ਼ੇਰ ਹੁੰਦਾ ਹੈ ਜਿਹੜਾ, ਗਜ਼ਲ ਦੇ ਵਿੱਚ ਉੱਤਮ ਸ਼ੇਰ ਹੁੰਦਾ ਹੈ ਜਿਹੜਾ, ਉਸ ਨੂੰ ਸ਼ਾਹ ਬੈਂਤ ਕਿਹਾ ਜਾਂਦਾ ਹੈ। ਧਿਆਨ 'ਚ ਰੱਖਣਾ ਤੁਸੀਂ, ਉਹਨੂੰ ਸ਼ਾਹ ਬੈਂਤ ਕਹਿੰਦੇ ਆ। ਜਿਹੜਾ ਗਜ਼ਲ ਦੇ ਵਿੱਚ ਸਭ ਤੋਂ ਬੈਸਟ ਸ਼ੇਰ ਹੋਵੇ, ਉਹਨੂੰ ਕਿਹਾ ਜਾਂਦਾ ਹੈ ਸ਼ਾਹ ਬੈਂਤ। ਸ਼ਾਹ, ਸ਼ਾਹ, ਸ਼ਾਹ ਵੱਡੇ ਨੂੰ ਕਿਹਾ ਜਾਂਦਾ ਹੈ, ਸ਼ਾਹ ਵੱਡਾ, ਸ਼ਾਹ ਵੱਡਾ ਧਨੀ। ਗਜ਼ਲ ਦਾ ਇਹ ਸ਼ੇਰ ਹੈ ਸ਼ਾਹ ਬੈਂਤ ਆ ਜਿਹੜਾ, ਦੇਖ ਲਓ ਸ਼ਾਹ ਬੈਂਤ ਦਾ ਦਰਜਾ ਆ। ਤੂੰ ਕਰ ਨਾ ਦੂਰ ਸਾਨੂੰ, ਆਪਾਂ ਕਰੀਬ ਚੰਗੇ। ਆ ਆ ਜਿਹੜਾ ਅਸਲੀ ਸ਼ੇਰ ਇਹਦੇ ਵਿੱਚ ਆਹ ਹੈ, ਬਾਕੀ ਇਹਦੇ ਨਾਲ ਲੱਗਦੇ ਆ, ਹੈ ਨਾ? ਵੇਖ ਲਓ, ਕਿਆ ਬਾਤ ਹੈ। ਹਾਂ, ਇਹ ਇਹ ਸ਼ਾਹ ਬੈਂਤ ਦਾ ਦਰਜਾ ਰੱਖਦਾ ਆ ਜਿਹੜਾ ਸ਼ੇਰ। ਗਜ਼ਲ ਦੀ ਸੰਰਚਨਾ ਵਿਸ਼ੇਸ਼ ਹੈ। ਵਿਸ਼ੇਸ਼ਤਾ ਇਹ ਹੈ ਕਿ ਇਸ ਵਿੱਚ ਸਪਾਟ ਬਿਆਨ ਦੀ ਥਾਂ ਕਿਸੇ ਸੰਕੇਤ ਜਾਂ ਰਮਜ਼ ਦਾ ਹੋਣਾ ਜ਼ਰੂਰੀ ਹੈ। ਸਪਾਟ ਸਿੱਧਾ ਸਾਦਾ ਬਿਆਨ ਨਹੀਂ ਕਰਨਾਗਾ, ਸਿੱਧਾ ਬਿਆਨ ਨਹੀਂ ਕਰਨਾ ਹੈਗਾ, ਐਵੇਂ ਨਹੀਂ ਵੀ ਬਸ ਐਵੇਂ ਜੂੜ ਵੜਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਵੇਂ ਨਹੀਂ ਕਰਨਾ। ਕਿਸੇ ਸੰਕੇਤ ਜਾਂ ਰਮਜ਼ ਦਾ ਹੋਣਾ ਜ਼ਰੂਰੀ ਹੈ। ਇਸ ਵਿੱਚ ਰੰਗ ਬਿਆਨੀ, ਮੁਆਮਲਾਬੰਦੀ, ਸ਼ੋਖੀ ਚੋਟ ਆਦਿ ਗੁਣ ਦੇਖਣ ਵਾਲੇ ਹਨ। ਸਮੁੱਚੇ ਰੂਪ ਵਿੱਚ ਆਪਾਂ ਆਖ ਸਕਦੇ ਹਾਂ ਕਿ ਪੰਜਾਬੀ ਸਾਹਿਤ ਵਿੱਚ ਗਜ਼ਲ ਭਾਵੇਂ ਅਰਬੀ ਫਾਰਸੀ ਪਰੰਪਰਾ ਤੋਂ ਲਈ ਗਈ ਹੈ, ਪਰ ਹੁਣ ਗਜ਼ਲ ਪੰਜਾਬੀ ਗਜ਼ਲ ਦੇ ਤੌਰ ਤੇ ਆਪਣਾ ਮੁਹਾਂਦਰਾ ਨਿਖਾਰ ਚੁੱਕੀ ਹੈ। ਮਿਆਰੀ ਪੱਧਰ ਹਾਸਲ ਕਰਨ ਤੇ ਇਹ ਸਮਰੱਥ ਹੈ ਪੂਰੀ। ਇਹ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ। ਹੋਰ ਦੇਖ ਲੈਂਦੇ ਆਪਾਂ ਕਿੰਨੇ ਨੰਬਰ ਪੇਜ ਤੇ ਫਿਰਦੇ ਹਾਂ ਆਪਾਂ। ਹਾਂ, ਚਰਾ ਇੱਕ ਸੌ ਚੁਰਾਨਵੇਂ ਨੰਬਰ ਤੇ, ਠੀਕ ਹੈ। ਹਾਂ, ਪੰਜਾਬੀ ਕਾਵਿ ਵਿੱਚ ਗਜ਼ਲ ਦਾ ਆਰੰਭ ਜਿਹੜਾ ਹੁੰਦਾ ਹੈ ਉਹ ਜੀ ਮੀਆਂ ਮੁਹੰਮਦ ਬਖਸ਼ ਜੀ ਨੇ ਸੈਫੁਲ ਮਲੂਕ ਲਿਖਿਆ ਕਿੱਸਾ। ਜੇ ਪ੍ਰਸ਼ਨ ਆ ਜੇ, ਹਾਂ ਆ ਲਓ, ਹੁਣੇ ਗੱਲ ਕਰਦਾ ਮੈਂ ਤੁਹਾਡੇ ਨਾਲ, ਦੋ ਦੋ ਹੱਥ ਕਰਦਾ। ਹਾਂ, ਪੰਜਾਬੀ ਕਾਵਿ ਵਿੱਚ ਗਜ਼ਲ ਦਾ ਆਰੰਭ ਕਰਨ ਵਾਲਾ ਕੌਣ ਹੈ? ਜਿਹੜਾ ਪ੍ਰਾਣੀ ਹੈ, ਮੀਆਂ ਮੁਹੰਮਦ ਬਖਸ਼ ਹੈ, ਜਿਹਨੇ ਕਿੱਸਾ ਲਿਖਿਆ ਸੈਫੁਲ ਮਲੂਕ। ਪੰਜਾਬੀ ਕਾਵਿ ਵਿੱਚ ਗਜ਼ਲ ਦਾ ਆਰੰਭ, ਹਾਂ ਠੀਕ ਹੈ, ਗੱਲ ਕਲੀਅਰ ਹੋ ਗਈ। ਪੰਜਾਬੀ ਕਾਵਿ ਇਸ ਗਜ਼ਲ ਦਾ ਆਰੰਭ, ਗਜ਼ਲ ਦਾ ਆਰੰਭ ਹੁੰਦਾ ਹੈ, ਇਹ ਕਰਦਾ ਹੈ ਜੀ ਮੀਆਂ ਮੁਹੰਮਦ ਬਖਸ਼ ਨਾਮ ਹੈ ਇਹਦਾ, ਪਿਆਰਾ ਜਿਹਾ ਨਾਮ ਹੈ। ਆ ਸੈਕੰਡ ਗ੍ਰੇਡ ਵਾਲੇ, ਥਰਡ ਫਸਟ ਗ੍ਰੇਡ ਵਾਲਿਆਂ ਨੂੰ ਤਾਂ ਪਤਾ ਹੀ ਹੈ, ਮੀਆਂ ਮੁਹੰਮਦ ਬਖਸ਼ ਨੇ ਕਿੱਸਾ ਲਿਖਿਆ ਸੀਗਾ ਸੈਫੁਲ ਮਲੂਕ। ਠੀਕ ਹੈ ਬਾਈ, ਸੈਫੁਲ ਮਲੂਕ ਨਾਮ ਵਾਰੀ ਵਾਰੀ ਆਉਂਦਾ ਨਾ ਇਹਦਾ ਆਲੋਚਨਾ ਦੇ ਵਿੱਚ ਮਾਮਲੇ 'ਚ, ਫਿਰ ਵਾਰੀ ਵਾਰੀ ਪਤਾ ਹੀ ਹੈ ਸੈਫੁਲ ਮਲੂਕ ਹੈ, ਸਲੂਕ ਨਹੀਂ ਮਲੂਕ। ਆ ਲਓ। ਹਾਂ, ਆਧੁਨਿਕ ਯੁੱਗ ਦੇ ਵਿੱਚ ਜਿਹੜੀ ਗਜ਼ਲ ਪਰੰਪਰਾ ਜਦੋਂ ਸ਼ੁਰੂ ਕੀਤੀ ਹੈ ਆਧੁਨਿਕ ਯੁੱਗ ਦੇ ਵਿੱਚ, ਤਾਂ ਉਹ ਸ਼ੁਰੂ ਕਰਨ ਵਾਲਾ ਹੈ ਪੰਜਾਬੀ ਵਿੱਚ ਮੌਲਾ ਬਖਸ਼ ਕੁਸ਼ਤਾ।
ਮੌਲਾ ਬਖਸ਼ ਕੁਸ਼ਤਾ ਦਾ ਨਾਮ ਪਹਿਲੇ ਨੰਬਰ ਤੇ ਹੈ ਬਾਈ, ਮੌਲਾ ਬਖਸ਼ ਕੁਸ਼ਤਾ। ਠੀਕ ਹੈ, ਆ ਲਓ। ਹਾਂ, ਇਹ ਇਹ ਸੀ ਆਪਣੀ ਗਜ਼ਲ। ਗਜ਼ਲ ਦੇ ਹੈ ਨਾ, ਧਿਆਨ ਰੱਖਿਓ ਤੁਸੀਂ, ਗਜ਼ਲ ਦੀ ਜਿਹੜੀ ਬਣਾਵਟ ਕਹਿ ਲਓ ਤੁਸੀਂ ਵੀ ਕਿਵੇਂ ਹੈ ਨਾ, ਇਹਦੀ ਤਕਨੀਕੀ ਜਿਹੜੀ ਸ਼ਬਦਾਵਲੀ ਹੈ ਜਿਹੜੀ, ਉਹ ਤੁਸੀਂ ਯਾਦ ਰੱਖਣੀ ਹੈ, ਹਨਾ। ਉਹ ਜਿਵੇਂ ਨਾ ਉਹ ਕਹਿੰਦਾ ਹੁੰਦਾ ਨਾ, ਉਹ ਰਾਹਤ ਇੰਦੌਰੀ ਗਜ਼ਲ ਦਾ ਹੈ ਨਾ ਕਰਦਾ ਹੈ, ਗਜ਼ਲ ਸ਼ਬਦ ਦਾ ਇੱਕ ਮੈਨੂੰ ਸ਼ੇਰ ਵੈਸੇ ਹੀ ਥੋੜ੍ਹੇ ਜਿਹੇ ਯਾਦ ਆ ਜਾਂਦੇ ਆ ਕਈ ਵਾਰੀ ਕਿ हर एक हर एक हर्फ का मफहूम बदल रखा है, आज से हमने तेरा नाम गज़ल रखा है। हर एक हर्फ का मफहूम बदल रखा है, आज से हमने तेरा नाम गज़ल रखा है। मैंने शाहों की मोहब्बत का भ्रम तोड़ दिया, मैंने शाहों की मोहब्बत का भ्रम तोड़ दिया, मेरे कमरे में भी एक ताजमहल रखा है। ਲਓ ਜੀ, ਗਜ਼ਲ ਜਿਹੜੀ ਆਪਣੀ, ਇਹ ਆਪਣਾ ਜਿਹੜਾ ਸੀਗਾ ਚੈਪਟਰ, ਇਹ ਹੋ ਗਿਆ ਕਲੀਅਰ। ਠੀਕ ਹੈ ਬਈ, ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਤੁਸੀਂ ਜਿਹੜੀਆਂ ਮੇਨ ਤੁਹਾਨੂੰ ਜਿਹੜੀਆਂ ਗੱਲਾਂ ਦੱਸੀਆਂ, ਉਹਦੇ ਵਿੱਚੋਂ ਹੀ ਪ੍ਰਸ਼ਨ ਆਊਗਾ, ਆਊਗਾ ਵੀ ਸ਼ਿਓਰ। ਠੀਕ ਹੈ, ਮਿਲਦੇ ਆ ਅੱਗੇ। ਨਾਟਕ ਤਾਂ ਬੜਾ ਇੰਪੋਰਟੈਂਟ ਆ ਓਏ, ਨਾਟਕ ਦੀ ਕਲਾਸ ਆਪਾਂ ਜਲਦੀ, ਮੈਂ ਥੋੜਾ ਜਿਹਾ ਰੈਸਟ ਕਰ ਲਾਂ, ਫਿਰ ਆਉਣਾ ਤੁਹਾਡੇ ਰੂਬਰੂ। ਸਤਿ ਸ੍ਰੀ ਅਕਾਲ।